ਹਾਂਜੀ ਮਿੱਤਰੋ, ਨਵਾਂ ਟੱਕ ਲੈ ਕੇ ਆਏ ਹਾਂ। ਬਾਗ ਵਾਲਾ ਏਰੀਆ, ਚਾਲੀ ਕਿੱਲਿਆਂ ਦਾ ਟੱਕ ਹੈ ਤੇ ਚਾਰ ਮੋਟਰਾਂ, ਦੋ ਸੋਲਰ ਵਾਲੀਆਂ, ਦੋ ਪੱਕੀਆਂ, ਤੇ ਪਾਣੀ ਮਿੱਠਾ ਹੈ, ਡੱਗ ਬਣਿਆ ਹੋਇਆ ਵਿੱਚ। ਤੇ ਜੇ ਕਿਸੇ ਵੀਰ ਨੇ ਲੈਣਾ ਟੱਕ, ਜ਼ਿਲ੍ਹੇ ਸਰਸੇ ਦੇ ਵਿੱਚ, ਹਰਿਆਣੇ ਦੇ ਵਿੱਚ ਪਿਆ ਹੈਗਾ। ਪੰਜਾਬ ਨਾਲੋਂ ਸਸਤਾ ਮਿਲੂਗਾ ਵਾਹਣ ਤੇ ਪਾਣੀ ਬਹੁਤ ਮਿੱਠਾ ਗਾ। ਬਾਕੀ ਜੇ ਕਿਸੇ ਨੇ ਜ਼ਮੀਨ ਲੈਣੀ ਹੈ ਜਾਂ ਵੇਚਣੀ ਹੈ, ਉਹ ਸਾਡੇ ਨਾਲ ਮਾਲਕ ਸਿੱਧੇ ਸੰਪਰਕ ਕਰ ਸਕਦੇ ਨੇ। ਪਾਣੀ ਬਹੁਤ ਜ਼ਿਆਦਾ ਮਿੱਠਾ ਤੇ ਬਾਗ ਦੇ ਬੂਟੇ ਤੁਸੀਂ ਵੇਖ ਸਕਦੇ ਹੋ, ਅਡਲਟ ਬੂਟੇ ਨੇ, ਉਹ ਦੇਖ ਸਕਦੇ ਹੋ। ਤੇ ਵਿੱਚ ਮੋਗੇ ਖੁੱਲ੍ਹਦੇ ਨੇ, ਵੇਖ ਸਕਦੇ ਹੋ ਤੁਸੀਂ ਸਿਸਟਮ। ਇਹ ਹੈਗਾ ਵੀਹ ਕਿੱਲਿਆਂ ਦੇ ਵਿੱਚ ਬਾਗ ਲੱਗਿਆ ਹੋਇਆ। ਜੇ ਕਿਸੇ ਨੇ ਵੀਰ ਨੇ ਜ਼ਮੀਨ ਵੇਚਣੀ ਜਾਂ ਖਰੀਦਣੀ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਫੁੱਲ ਵੀਡੀਓ ਵੇਖਣੀ ਹੈ ਤੁਸੀਂ ਸਾਡਾ ਪੰਜਾਬ ਦਾ ਸੱਚ YouTube 'ਤੇ ਸਰਚ ਮਾਰ ਸਕਦੇ ਹੋ, ਜਿਸ 'ਤੇ ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ। ਉਸ ਨੂੰ ਸਬਸਕ੍ਰਾਈਬ ਵੀ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਪ੍ਰਕਾਰ ਦੀ ਦੁਕਾਨ ਦੀ, ਸ਼ੋਅਰੂਮ ਦੀ ਜਾਂ ਕਿਸੇ ਵੀ ਹੋਰ ਐਡ ਕਰਾਉਣੀ ਹੈ ਜਾਂ ਜ਼ਮੀਨ ਵੇਚਣੀ ਖਰੀਦਣੀ ਹੈ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਧੰਨਵਾਦ ਜੀ।